ਧਿਆਨ ਨਾਲ, ਧਿਆਨ ਨਾਲ, ਬਾਏ ਬਾਏ। ਹੁਣ ਵੀਡੀਓ ਕਾਲ ਤੇ ਕਰਾਂਗੇ ਕੌਣ। ਔਰ ਇਬਾਦਤ ਦੇ ਜ਼ਿਆਦਾ ਸੱਟ ਵੱਜਣ ਕਰਕੇ ਮਤਲਬ ਅਸੀਂ ਦੋਨੋਂ ਜਣੇ ਘਬਰਾ ਗਏ ਸੀ, ਮੈਂ ਤੇ ਕਿਰਨ, ਕਿਉਂਕਿ ਉਹਦੇ ਰਾਤ ਭਰ ਇਹਦੇ ਬਲੱਡ ਨਿਕਲਦਾ ਰਿਹਾ ਹਨਾ, ਜਦੋਂ ਐਵੇਂ ਸਾਈਡ ਪੈਂਦੀ ਸੀ, ਕਿਉਂਕਿ ਅੰਦਰੋਂ ਨਿਕਲ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ ਕੋਈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਉਹ ਟੇਚੀਆਂ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ, ਟੇਚੀਆਂ ਭਰੀਆਂ ਨੇ ਤੇ ਉਹ ਅੰਦਰ ਬੈਠੇ ਨੇ ਸਰਪੰਚ ਸਾਹਿਬ, ਫੋਨ ਚਲਾ ਰਹੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸਾਡੀ ਫਲਾਈਟ ਲੰਘ ਜਾਏਗੀ। ਆਹ ਆਹ ਡੈਡੀ ਜੀ ਆ ਚੱਲਣੀ ਜੀ ਅਮਰੀਕਾ। ਕਿੱਦਾਂ ਫਿਰ? ਕੁਝ ਬੋਲਦੇ ਨਹੀਂ ਤੁਸੀਂ ਤਾਂ।
ਵਧੀਆ।
ਹਾਂ, ਸਾਰੇ ਹੱਸੀ ਜਾ ਰਹੇ ਨੇ, ਕੋਈ ਬੋਲ ਹੀ ਨਹੀਂ ਰਹੇ ਕੁਝ। ਬੜੇ ਖੁਸ਼ ਨੇ ਕਿ ਮੰਮੀ ਹੋਰੀ ਜਾ ਰਹੇ ਨੇ, ਸਾਰੇ ਖੁਸ਼ ਨੇ, ਸਭ ਖੁਸ਼ ਨੇ ਮੈਨੂੰ ਛੱਡ ਕੇ। ਲਓ ਜੀ, ਦਿੱਲੀ ਚੱਲੇ ਆ ਜੀ ਪਹਿਲਾਂ ਮੰਮੀ ਨਾਲ ਛਡਾਣ। ਆਪਾਂ ਸਭ ਤੋਂ ਪਹਿਲਾਂ ਦਿੱਲੀ ਪਹੁੰਚੀਏ ਤੇ ਫਿਰ ਅੱਗੇ ਕਰਦੇ ਹਾਂ ਗੱਲਬਾਤ। ਭੁੱਖ ਲੱਗ ਚੁੱਕੀ ਹੈ ਬਹੁਤ ਜ਼ਿਆਦੀ, ਰੋਟੀ ਅਸੀਂ ਖਾ ਲਈਏ, ਹੁਣ ਬਾਕੀ ਰੋਟੀ ਅਸੀਂ ਰਸਤੇ 'ਚ ਖਾਵਾਂਗੇ। ਲਓ ਜੀ, ਸਮਾਨ ਲੱਦ ਲਿਆ ਗੱਡੀ ਵਿੱਚ। ਮੰਮੀ ਸੁਸਤ ਬੈਠੇ ਨੇ, ਮੰਮੀ ਨੂੰ ਆਪਣੇ ਪੋਤੇ ਪੋਤੀਆਂ ਦੀ ਯਾਦ ਆਉਂਦੀ ਏ। ਸਰਪੰਚ ਸਾਹਿਬ ਨੇ ਐਨ ਠਾਠੀ ਬੰਨ ਲਈ ਸੀ ਆ ਠਾਠੀ ਦੀ, ਚੱਕ ਦੇ ਫੱਟੇ। ਕੱਲ ਸੰਜੇ ਦੱਤ ਬਣੇ ਪਏ ਸੀ ਐਵੇਂ, ਅੱਜ ਦਿਲਜੀਤ ਬਣੇ ਪਏ ਨੇ। ਚੱਕ ਦੇ ਫੱਟੇ।
ਉਹ ਜਿਹੜੇ ਦੋ ਮੀਟਰ ਮੈਂ ਕੱਪੜੇ ਉਹਦੀ ਬਣਵਾ ਲਿਆਇਓ।
ਹਾਂ, ਤੇ ਉਹਦੀਆਂ ਨੇ ਛੇ ਸੱਤ ਉਹਦੀਆਂ ਹੀ ਬਣੀਆਂ ਨੇ।
ਠਾਠੀਆਂ।
ਚਾਰ
ਪਟਕੀਆਂ ਸਿਰ ਵਾਲੀਆਂ।
ਤੂੰ ਆਪਣਾ ਫੋਟੋ ਲੈ ਗਿਆ ਵੱਡਾ ਓਏ?
ਉਹਦੀਆਂ ਬਣੀਆਂ ਨੇ, ਚਾਰ ਉਹਦੀਆਂ ਬਣੀਆਂ ਨੇ, ਚਾਰ ਮੇਰੀਆਂ।
ਹੈਂ, ਮੈਂ ਲੈ ਲਈ ਆਪਣੀਆਂ ਫੋਟੋਆਂ, ਮੈਂ ਤੁਹਾਡੀਆਂ ਵੀ ਲੈ ਲਈਆਂ ਨੇ।
ਵੱਡੀ ਫੋਟੋ ਜਿਹੜੀ ਤੇਰੀ। ਮੇਰੀ ਕਿਹੜੀ ਸੀ?
ਹੈਗੀ ਇੱਕ, ਦਿਖਾਉਂਦਾ ਤੁਹਾਨੂੰ, ਰੱਖੀ ਹੋਈ ਹੈ। ਲਓ ਜੀ, ਰਾਜਪੁਰੇ ਪਹੁੰਚ ਗਏ। ਮੰਮੀ ਆਪਣੇ ਡੈਡੀ ਜੀ ਨੂੰ ਮਿਲਣ ਵਾਸਤੇ ਖੜੇ ਨੇ ਦੋ ਮਿੰਟ ਲਈ। ਮੰਮੀ ਦੇ ਡੈਡੀ ਡੈਡੀ ਜੀ ਆਣਗੇ ਇੱਧਰਲੀ ਸਾਈਡ ਤੋਂ ਭੱਜੇ ਭੱਜੇ ਐਵੇਂ, ਫਿਰ ਮਿਲਣਗੇ, ਫਿਰ ਕਹਿਣਗੇ ਚੰਗਾ ਬੇਟਾ ਜਾ।
ਗਏ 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 ਗਏ।
ਕਰ ਮੈਂ ਅੱਗੇ ਕਰ ਲੈਣਾ, ਅੱਗੇ ਕਰ ਲੈਣਾ, ਤਾਂ ਕਿ ਬੰਦ ਕਰੋ।
ਹੁਣ ਅੱਗੇ ਕਰ ਲਓ, ਫਿਰ
ਸਾਈਕਲ ਤੇ ਆਏ ਨੇ ਮੰਮੀ ਦੇ ਡੈਡੀ ਜੀ, ਆ ਖੜੇ ਨੇ। ਹਾਂ, ਪਚਾਸੀ ਸਾਲ ਦੀ ਉਮਰ ਵਿੱਚ ਵੀ ਬੰਦਾ ਸਾਈਕਲ ਚਲਾ ਲੈਂਦੇ ਨੇ, ਕੀ ਬਾਤ ਹੈ ਜੀ। ਓ ਹੋ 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 ਹੋ। ਹਾਂ, ਸਤਿ ਸ਼੍ਰੀ ਅਕਾਲ ਬੇਟਾ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਤਾਂ ਚਲੋ ਧੁੱਪ ਦੇ ਵਿੱਚ ਕਹਿੰਦੇ ਪਾਪਾ ਧੁੱਪ ਆ, ਧੁੱਪ ਧੁੱਪ। ਮੈਂ ਇਹਨੂੰ ਐਨਕ ਜਦੋਂ ਲਾਈਏ ਨਾ ਕਿਤੇ, ਤੂੰ ਇਹਦੀ ਖੁਸ਼ੀ ਵੇਖਦੀ ਉਸ ਵੇਲੇ।
ਪੂਰੀ।
ਉਸ ਵੇਲੇ ਜੇ ਤੁਸੀਂ ਇਹਦੀ ਖੁਸ਼ੀ ਵੇਖਦੇ ਨਾ,
ਤੁਸੀਂ ਉੱਥੇ ਲਾਈ ਬਾਹਰ?
ਉੱਥੇ ਉਹ ਹਵੇਲੀ ਜਾ ਕੇ ਜਿੱਥੇ ਗੱਡੀਆਂ ਲਾਉਂਦੇ ਆ।
ਅੱਛਾ, ਉੱਥੇ।
ਇਹ ਵੀ ਹਜੇ ਦਿਨ ਉਤਰੇ ਨੇ ਤੇ ਗੱਡੀ ਮੈਂ ਗੱਡੀ ਨੂੰ ਲਾਉਣ ਚੱਲਿਆ ਸੀਗਾ, ਇਹਨਾਂ ਨੂੰ ਇਹ ਆ ਗਿਆ ਮੇਰੇ ਮਗਰੋਂ। ਮੈਂ ਤਾਂ ਗੱਡੀ ਉੱਥੇ ਲਾਉਣ ਚੱਲਿਆ ਸੀ, ਮੈਂ ਕਿਹਾ ਪਰਮਾਨੈਂਟ ਲਾ ਦਿਆਂ ਗੱਡੀ ਉੱਥੇ, ਤੇ ਚਲੋ ਉਹਨੇ ਆਉਣਾ ਵੀ ਛਿੱਪੀ ਨੇ ਗੱਡੀ, ਆਪਾਂ ਬਾਹਰ ਹੀ ਬਾਹਰ ਕੱਢ ਕੇ ਨਿਕਲ ਜਾਂਗੇ।
ਹੂੰ
ਤੇ ਫਿਰ ਇਹ ਜਦੋਂ ਲੱਗ ਗਈ, ਫਿਰ ਮੈਂ ਕਿਹਾ ਚੱਲ ਠਰ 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 ਠਰ। ਇਹ ਕਹਿੰਦਾ ਪਾਪਾ ਧੁੱਪ ਆ, ਕਹਿੰਦਾ ਯਾਰ। ਮੈਂ ਕਿਹਾ ਜੀ ਜਦੋਂ ਕੱਢ ਕੇ ਇਹਦੇ ਐਨਕ ਲਾਈ,
ਹੂੰ
ਫਿਰ ਫਿਰ ਮੈਂ ਕਿਹਾ ਕਿਤੇ ਨਜ਼ਰ ਦੇਖਿਓ ਇਹਨੂੰ ਕਿਤੇ ਖੁਸ਼ੀ ਬਾ।
ਖੁਸ਼ ਬੜੀ ਹੋਈ ਹੈ।
ਫੇਰ ਤਾਂ ਦੇਖਿਆ, ਫਿਰ ਤਾਂ ਨਾਲੇ ਫਿੱਕਾ ਫਿੱਕਾ ਹਾਸੇ।
ਹੂੰ ਦਾਦੂ ਦਾਦੂ ਦਾਦੂ, ਮੇਰੇ ਪੁੱਤ ਦੇ ਦਾਦੂ।
ਓ
ਹਾਂ ਦਾਦੂ, ਕਿੱਥੇ ਚਲੇ?
ਚਲੀਏ ਪਾਣੀ ਕੋਲ ਚਲੀਏ।
ਲਓ ਜੀ, ਰੋਟੀ ਪਾਣੀ ਛਕ ਲਿਆ। ਰਾਤ ਦੇ ਵੱਜ ਚੁੱਕੇ ਨੇ ਦਸ, ਬਾਰਾਂ ਵਜੇ ਮੰਮੀ ਨੂੰ ਏਅਰਪੋਰਟ ਤੇ ਪਹੁੰਚਾਉਣਾ ਹੈ।
ਕਿਰਨ ਕਿੱਥੇ ਆ?
ਬਾਰਾਂ ਵਜੇ ਇਹਨਾਂ ਨੂੰ ਏਅਰਪੋਰਟ ਪਹੁੰਚਾਉਣਾ।
ਕਿਰਨ, ਕਿਰਨ,
ਤਿੰਨ ਵਜੇ ਦੀ ਫਲਾਈਟ।
ਦਾਦੀ ਜੀ ਕਿੱਥੇ ਨੇ ਤੁਹਾਡੇ?
ਬਹਿਣਾ ਅੰਦਰ ਬਹਿਣਾ।
ਉਹ ਆ ਗਏ, ਉਹ ਆ ਗਿਆ, ਉਹ ਦੇਖੋ ਉਧਰ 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 ਇੱਧਰ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ ਦਾਦੀ, ਉਹ ਦੇਖੋ ਉਧਰ,
ਉਹ ਆ ਗਏ, ਉਹ ਆ ਗਏ। ਉਹ ਜੀ ਮੰਮਾ ਆਇਆ, ਆ ਗਏ, ਆ ਗਏ ਨੇ।
ਉਹ ਵੇ ਉਹ ਵੇ ਉਹ ਵੇ ਉਹ ਦਾਦੀ ਆ ਗਏ।
ਕੌਣ ਆ ਰਿਹਾ? ਕੌਣ ਹੈ, ਕੌਣ ਹੈ? ਦੱਸ ਦੋ।
ਇਬਾਦਤ।
ਕਰ ਲਈ ਪੇਟ ਪੂਜਾ ਮਾਤਾ? ਹੋ ਗਏ ਟੈਟ?
ਆ ਤੇਰੀ,
ਤੇ ਕੋ ਕੁਝ ਹੋਰ ਖਾਣੇ ਦਾ?
ਹੂਟੇ ਹੂਟੇ ਮਾਟੇ।
ਓਏ ਦੋ ਦੇ ਦੋ ਦੇ।
ਚਲੋ ਬੈਠੋ, ਆਜੋ ਚਲੀਏ ਫਿਰ, ਲੇਟ ਹੋ ਗਏ ਹੁਣ ਆਪਾਂ। ਲਓ ਜੀ, ਫੜ ਲਈਆਂ ਆਪਣੀਆਂ ਆਪਣੀਆਂ ਟਰਾਲੀਆਂ। ਅਹੰ ਮਿਲਣਾ ਨਹੀਂ ਮੈਨੂੰ, ਮਿਲਣਾ ਨਹੀਂ।
ਮਿਲਦੀਆਂ।
ਲਓ ਜੀ, ਇੱਥੇ ਆ ਗਏ ਜੀ। ਆ ਸਾਹਮਣੇ ਟਰਮੀਨਲ ਏ, ਅੰਦਰ ਵੜ ਜਾਣਾ, ਪਾਰਕਿੰਗ 'ਚ ਖੜ ਜਾਣਾ ਸੀ, ਪਰ ਮੈਂ ਕਿਹਾ ਪਾਰਕਿੰਗ 'ਚ ਕੀ ਫਾਇਦਾ ਖੜਨ ਦਾ, ਬਾਹਰ ਖੜੇ ਰਹਾਂਗੇ।
ਉਹ ਪਾਣੀ ਤਾਂ ਦੇ ਦੇ, ਪਾਣੀ
ਮਿਲਦੀ ਹੈ ਦਾਦੂ ਦਾਦੀ ਨੂੰ।
ਚੋਣਾ ਬੱਚਾ।
ਪਾਣੀ ਦੀ ਬੋਤਲ ਚੱਕੀਏ?
ਨਾ।
ਜਾਓ ਜਾਓ, ਮੰਮੀ ਇਕੱਲੇ ਨੇ, ਜਾਓ ਜਾਓ, ਧਿਆਨ ਨਾਲ ਧਿਆਨ ਨਾਲ, ਬਾਏ ਬਾਏ। ਹੁਣ ਵੀਡੀਓ ਕਾਲ ਤੇ ਕਰਾਂਗੇ ਹੁਣ। ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਸੀ ਦਿੱਲੀ ਤੋਂ ਘਰ ਵਾਪਸ ਆਪਣੇ ਮੋਹਾਲੀ। ਮੰਮੀ ਪਾਪਾ ਨੂੰ ਅਸੀਂ ਚੜਾ ਦਿੱਤਾ ਸੀ ਫਲਾਈਟ। ਮੰਮੀ ਹੁਣੀ ਪਹੁੰਚ ਵੀ ਗਏ ਤੇ ਇਸ ਗੱਲ ਨੂੰ ਹੋ ਗਏ ਨੇ ਤਿੰਨ ਚਾਰ ਦਿਨ। ਤਿੰਨ ਚਾਰ ਦਿਨਾਂ ਬਾਅਦ ਵਲੋਗ ਅਸੀਂ ਕਿਉਂ ਬਣਾ ਰਹੇ ਹਾਂ, ਵੀ ਕੰਟੀਨਿਊ ਕਿਉਂ ਨਹੀਂ ਕੀਤਾ, ਉਹਦੇ ਪਿੱਛੇ ਦਾ ਇੱਕ ਮੇਨ ਮਕਸਦ ਹੈ, ਇਬਾਦਤ ਨੂੰ ਵੱਜ ਗਈ ਸੀ ਸੱਟ, ਔਰ ਇਬਾਦਤ ਦੇ ਜ਼ਿਆਦਾ ਸੱਟ ਵੱਜਣ ਕਰਕੇ ਮਤਲਬ ਅਸੀਂ ਦੋਨੋਂ ਜਣੇ ਘਬਰਾ ਗਏ ਸੀ, ਮੈਂ ਤੇ ਕਿਰਨ, ਕਿਉਂਕਿ ਉਹਦੇ ਉਹ ਨਾ ਕੁਰਸੀ ਤੋਂ ਗਿਰ ਗਈ, ਕਿਉਂਕਿ ਜਿਹੜੀ ਪਲਾਸਟਿਕ ਦੀ ਕੁਰਸੀ ਹੁੰਦੀ ਹੈ ਛੋਟੀ ਬੱਚਿਆਂ ਲਈ, ਲਾਲ ਜੀ, ਇਹਦੇ ਕੋਲ ਹੈਗੀ ਇੱਕ ਲਾਲ ਜੀ, ਮਤਲਬ ਉਸ ਤੇ ਖੜੀ ਹੋ ਰਹੀ ਸੀ ਤੇ ਅਸੀਂ ਰੋਕ ਰਿਆਂ ਨੂੰ, ਅਸੀਂ ਫੜਨੀ ਗਿਆ ਤੇ ਸਲਿੱਪ ਕਰਕੇ ਗਿਰ ਗਈ ਥੱਲੇ, ਫਰਸ਼ ਦੇ ਉੱਪਰ ਗਿਰੀ ਹੈ ਮੂੰਹ ਦੇ ਭਾਰ, ਤੇ ਉਹ ਉਹਦਾ ਅੱਪਰ ਲਿਪ ਹੈਗਾ ਨਾ, ਤਾਂ ਅੰਦਰਲੀ ਸਾਈਡ ਤੋਂ ਉਹਦੇ ਦੰਦ ਵੱਜ ਗਏ ਔਰ ਬਲੱਡ ਕਾਫੀ ਆਇਆ ਉਸ ਟਾਈਮ ਇਹਨੂੰ, ਹਨਾ। ਤੇ ਆਹ ਵੇਖੋ ਹੁਣ ਦੌੜੀ ਫਿਰ ਰਹੀ ਹੈ। ਬਾਬਾ ਜੀ ਦੀ ਕਿਰਪਾ ਨਾਲ ਹੋ ਗਿਆ ਤਾਂ ਲਿਪ ਠੀਕ, ਨਹੀਂ ਤਾਂ ਅਸੀਂ ਇੰਨੇ ਘਬਰਾ ਗਏ ਸੀ। ਰਾਤ ਦਾ ਟਾਈਮ ਸੀ, ਬਾਰਾਂ ਕੁ ਵਜੇ, ਗਿਆਰਾਂ ਕੁ ਵਜੇ ਦਾ ਟਾਈਮ ਸੀ, ਨਹੀਂ ਦਸ ਕੁ ਵਜੇ ਦਾ ਸੀ, ਹਨਾ, ਤੇ ਦਸ ਵਜੇ ਦਾ ਟਾਈਮ ਸੀ।
ਹੂੰ, ਦਸ ਵਜੇ।
ਫਿਰ ਚਲੋ ਅਸੀਂ ਮੈਂ ਇਹਨੂੰ ਕਿੰਨਾ ਦਾਗ ਲੱਗਾ ਹੋਇਆ ਮੈਡਮ, ਇਹ ਦੇਖਿਆ ਨਹੀਂ,
ਕੋਈ ਨਹੀਂ, ਇਹਦੇ ਵਾਲ ਦੇ ਲੱਗੇ ਹੋਏ ਆ।
ਇਬਾਦਤ ਦੇ ਹੀ ਦਾਗ ਨੇ।
ਕੋਈ ਨਾ ਕੋਈ।
ਸੋ ਫਿਰ ਉਸ ਟਾਈਮ ਕੀ ਕੀਤਾ ਸੀ, ਮੈਂ ਤਾਂ ਕੋਟਨ ਦੱਬ ਕੇ ਇਹਦੇ ਬੈਠਾ ਰਿਹਾ, ਹਨਾ, ਇੱਥੇ ਲਿਪਸ ਦੇ ਵਿੱਚ ਵੀ ਬਲੱਡ ਨਾ ਨਿਕਲੇ। ਰਾਤ ਭਰ ਇਹਦੇ ਬਲੱਡ ਨਿਕਲਦਾ ਰਿਹਾ, ਹਨਾ, ਜਦੋਂ ਐਵੇਂ ਸਾਈਡ ਪੈਂਦੀ ਸੀ, ਕਿਉਂਕਿ ਅੰਦਰੋਂ ਨਿਕਲ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ ਕਿ ਬੱਚਾ ਜਦੋਂ ਫੀਡ ਲੈਂਦਾ ਸੀ, ਹਨਾ, ਫੀਡ ਲੈਣ ਕਰਕੇ ਉਹਦਾ ਜ਼ੋਰ ਲੱਗਦਾ ਸੀ, ਉਸ ਤੋਂ ਫਿਰ ਜ਼ਖਮ ਖੁੱਲ ਜਾਂਦਾ ਸੀ। ਬਲੱਡ ਕਾਫੀ ਆਇਆ, ਹਨਾ, ਮੈਂ ਤੁਹਾਨੂੰ ਫੋਟੋ ਵੀ ਲਾ ਦਿੰਦਾ, ਹਨਾ। ਪਰ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਬਹੁਤ ਠੀਕ ਹੈ। ਸਵੈਲਿੰਗ ਬਹੁਤ ਜ਼ਿਆਦਾ ਹੋ ਗਈ ਸੀ, ਪਰ ਹੁਣ ਤਾਂ ਐਨ ਠੀਕ ਹੈ, ਦਵਾਈ ਦਵਾਈ ਦੇ ਦਿੱਤੀ ਇਹਨੂੰ। ਫਿਰ ਹੁਣ ਆਪਾਂ ਸੋਚਿਆ ਚਲੋ ਅੱਜ ਮੇਰੇ ਉਹ ਪਿਆ ਮੇਰਾ ਲੈਪਟਾਪ ਬੈਗ, ਇਹ ਵਿਚਾਰਾ ਫਟ ਚੁੱਕਿਆ ਚੰਗੀ ਤਰ੍ਹਾਂ। ਮੈਂ ਕਿਰਨ ਨੂੰ ਕਿਹਾ, ਮੈਂ ਕਿਹਾ ਮੈਂ ਲੈਪਟਾਪ ਦਾ ਬੈਗ ਲੈਣਾ, ਮੇਰਾ ਲੈਪਟਾਪ ਬੈਗ ਫਟ ਗਿਆ ਤੇ ਆਪਾਂ ਚਲੀਏ। ਕਿਰਨ ਝੱਟ ਤਿਆਰ ਹੋ ਗਏ, ਕੰਡੀਸ਼ਨਲੀ ਤਿਆਰ ਹੋਏ ਮੇਰੇ ਨਾਲ, ਕਹਿੰਦੇ ਵੀ ਮੈਂ ਤੇਰੇ ਨਾਲ ਤਾਂ ਚੱਲਾਂਗੀ ਜੇ ਮੈਨੂੰ ਵੀ ਕੋਈ ਪਰਸ ਲੈ ਕੇ ਦੇਂਗਾ। ਇਹ ਤਾਂ ਮੈਂ ਧੱਕਾ ਹੈ, ਕਿਉਂਕਿ ਜ਼ਿੰਦਗੀ 'ਚ ਜਦੋਂ ਦਾ ਮੈਂ ਉਹ ਲੈਪਟਾਪ ਖਰੀਦਿਆ, ਬੈਗ ਉਦੋਂ ਦਾ।
ਐਵੇਂ ਧੱਕਾ ਹੈ।
ਤੇ ਤੁਸੀਂ ਕਿੰਨੇ ਪਰਸ ਖਰੀਦਦੇ ਹੋ ਜ਼ਿੰਦਗੀ ਦੇ ਵਿੱਚ?
ਨਹੀਂ ਖਰੀਦੀ ਮੈਂ ਸੂਟ ਜ਼ਰੂਰ ਖਰੀਦੀ, ਪਰ ਮੈਂ ਪਰਸ ਨਹੀਂ ਖਰੀਦੀ ਹੈਗੀ।
ਗਿਣਾਵਾਂ ਜੇ ਹਾਲੇ ਵੀ ਨਿਕਲ ਆਏ ਵਿੱਚੋਂ ਅਲਮਾਰੀ ਦੇ ਪਰਸ?
ਵੇਖੋ ਜਾ ਕੇ, ਨਹੀਂ ਯਕੀਨ ਆਉਂਦਾ। ਇਹ ਵੀ ਜਿਹੜਾ ਮੈਂ ਲਈ ਫਿਰਦੀ, ਇਹ 'ਚ ਸਮਾਨ ਵਾਹਵਾ ਆ ਜਾਂਦਾ ਨਾ, ਬੰਦ ਕਰਕੇ ਉਹ ਫਟ ਗਿਆ ਕਿਉਂਕਿ ਜ਼ਿਆਦਾ ਭਾਰ ਹੋਣ ਕਰਕੇ ਨਾ।
ਚਲੋ ਲੈ ਲਓ।
ਬਾਕੀ ਨਿੱਕੇ ਨਿੱਕੇ ਆ ਨਾ।
ਮਤਲਬ ਮੈਨੂੰ ਆਪਣਾ ਲੈਪਟਾਪ ਬੈਗ ਮਹਿੰਗਾ ਪੈ ਰਿਹਾ, ਆਨਲਾਈਨ ਮੰਗਾ ਲੈਂਦਾ ਉਹ ਸਸਤਾ ਪੈਣਾ ਸੀ। ਹੁਣ ਮੈਨੂੰ ਇਹ ਆਪਣੇ ਨਾਲ ਨਾਲ ਇਹਨੂੰ ਵੀ ਲੈ ਕੇ ਦੇਣਾ ਪੈਣਾ ਕਿਰਨ ਨੂੰ, ਤੇ ਨਾਲ ਨਾਲ ਮੇਰੀ ਛੋਟੀ ਜੀ ਇੱਕ ਆਹ ਛੋਟੀ ਆਹ ਛੋਟੀ ਮੈਡਮ, ਇਹਨੂੰ ਵੀ ਕੁਛ ਨਾ ਕੁਛ ਲੈ ਕੇ ਦੇਣਾ ਪੈਣਾ, ਕਿਉਂਕਿ ਐ ਤਾਂ ਹੋ ਨਹੀਂ ਸਕਦਾ ਜੋਣਾ ਕੱਲਾ ਲੈ ਆਏ, ਆਪਣੀਆਂ ਦੋ ਮੈਡਮਾਂ ਵਾਸਤੇ ਨਾ ਲਵੇ। ਆਹ ਦੇਖ ਸਿੱਧੀ ਸਿੱਧੀ ਹੋ ਕੇ ਨਹੀਂ ਖੇਡ ਰਹੀ, ਪੁੱਠੀ ਹੋ ਕੇ ਮਾਰ ਰਹੀ ਉਹਨੂੰ। ਇਬਾਦਤ ਸਿੱਧਾ ਘੁੰਮ ਜੋ।
ਚੱਲ ਚੱਲੀ।
ਚਲੋ ਜੀ ਚੱਕੋ ਗੱਡੀ ਦੀ ਚਾਬੀ। ਲਓ ਜੀ ਆਪਾਂ ਹੁਣ ਚਲੀਏ। ਆਏ ਹਾਏ ਹਾਏ, ਆਜੋ ਆਜੋ ਆਜੋ, ਉਹ ਵੱਜੇਗਾ, ਆਜੋ।
ਚਲੋ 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 ਚਲੀ। ਮੈਂ ਸਮਾਨ ਫੜਿਆ ਤੇ ਕਿਦਾਂ ਤੇ ਕੜਛੀ ਨਾਲ ਲਈ ਫਿਰਦੀ ਆ। ਘਰ ਦਾ ਸਮਾਨ ਅੱਧਾ ਕੁ ਤੇ ਏਦਾਂ ਹੀ ਬਾਹਰ ਲੈ ਜਾਂਦੀ ਆ ਤੇ ਗਵਾ ਦਿੰਦੀ ਹੁੰਦੀ ਬਾਅਦ ਚੋਂ।
ਹੈਂ
ਘਰ ਦਾ ਅੱਧਾ ਸਮਾਨ ਏਦਾਂ ਹੀ ਬਾਹਰ ਲੈ ਜਾਂਦੀ ਆ।
ਹਾਂ, ਕੜਛੀ ਚੱਕ ਲਈਏ।
ਹਾਂ, ਕੋਈ ਚੀਜ਼ ਲੱਭਣੀ ਚਾਹੀਦੀ ਹੁੰਦੀ ਇਹਨੂੰ ਕੁਛ ਨਾ ਕੁਛ।
ਠੀਕ ਹੈ,
ਕਦੀ ਹਾਂ ਪਾਣੀ ਪੀਣ ਪਾਣੀ ਲਗਾ ਛੱਡਦੀ ਹੈ, ਫਿਰ ਛੱਡ ਆਉਂਦੀ ਆ, ਕੁਛ ਨਹੀਂ ਕਰਦੀ ਹੈ।
ਉੱਠ ਜਾ ਪੁੱਤ, ਆ ਤੇਰੀ ਵੀਡੀਓ ਤੇ ਦਾਦੂ ਨੂੰ ਭੇਜੂੰਗਾ ਮੈਂ।
ਇੱਕ ਹਾਂ, ਇਹ ਵਾਲਾ ਲੈਣਾ ਕੱਲੇ ਆ, ਬਸ ਇਹ ਵੀ ਠੀਕ ਆ।
ਬਸ ਆਹ ਲੈ ਲਓ। ਇਹ ਮੈਨੂੰ ਪਰਸ ਦਵਾਉਣ ਆਈ ਸੀ। ਹੈਂ, ਲਾਈਟ ਆ ਗਈ। ਚਲੋ
नहीं, जब भी लाइट आती है।
ਕਿਰਨ, ਦੇਖੋ ਇਹਨਾਂ ਚੁਆਇਸ ਬਣਾਓ ਮੇਰੀ ਆ ਕੇ।
ਆ ਗਿਆ, ਚਲ ਆ ਜਾ, ਆ ਜਾ ਲੈ ਕੇ।
ਇੱਕ ਹੋਰ ਦੇਖ ਲਓ ਇਹਨਾਂ ਚੋਂ, ਦੇਖੋ ਜਰਾ ਇੱਕ ਹੋਰ, ਇੱਕ ਅੱਧਾ ਚੱਕ ਲਓ।
अंदर की लाइट्स ऑन करो बाहर की भी।
ਓ ਪੁੱਤੂ, ਤੁਸੀਂ ਕੀ ਲੈਣਾ ਦੱਸੋ?
ਆ ਜਾਓ ਫਿਰ ਬੋਲੇ।
ਹਾਏ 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 ਹਾਏ, ਪੈਸੇ ਕੱਢ ਲਏ ਤੁਸੀਂ? ਮੈਂ ਵਾਲਟ ਦੇਖ ਲਾਂ।
ਹਾਂਜੀ, ਸਲਿੰਗ ਬੈਗ, ਹੈਂਡ ਬੈਗ ਨਹੀਂ, ਮੀਡੀਅਮ ਨਹੀਂ ਚਾਹੀਦਾ ਬੱਚੇ ਵਾਲੇ।
ਲਾਰਜ ਸਾਈਜ਼
ਸਲਿੰਗ ਹੋਏਗਾ ਨਹੀਂ।
ਸਲਿੰਗ ਲੈਣੀ ਲੈਣਾ ਆਏ ਸੀ ਤੁਸੀਂ, ਤੁਸੀਂ ਦੂਸਰਾ ਲੈਣਾ ਆਏ ਸੀ। ਪੁੱਤੂ, ਆਜੋ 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 ਆਜੋ, ਦੀਦੀ ਨੇ ਪਕੜ ਲੈਣਾ, ਆਜੋ। ਚਲੋ, ਉਹ ਪਿਆ ਕਿਤੇ ਉਹ ਵੱਡੇ ਸਾਈਜ਼ ਕੇ ਨਾ ਸਾਹਮਣੇ, ਉਹ ਤਾਂ ਕਿੰਨੇ ਪਏ ਆ। ਆਈ ਨਹੀਂ ਬਣੀ ਨਹੀਂ ਗੱਲ ਉਧਰ ਕੋਈ।
ਹਮ
ਉਹ ਗ੍ਰੀਨ ਵਾਲਾ ਦੇਖੋ, ਆਹ ਕਰੀਮ ਜਿਹਾ।
ਲਾਈਟ ਕਲਰ ਨਹੀਂ ਲੈਣਾ।
ਡਾਰਕ ਚ ਹੋਣਗੇ ਨਾ ਕੋਲ ਕਲਰ। ਇਬਾਦਤ ਪੂਰੀ ਸੇਲਸ ਗਰਲ ਗਰਲ ਬਣੀ ਹੋਈ ਹੈ, ਐਂ ਚੁਆਇਸ ਕਰਵਾ ਰਹੀ ਹੈ, ਚੱਕ ਚੱਕ ਕੇ ਦਿਖਾ ਰਹੀ। ਆ ਦੇਖੋ, ਇਹਨਾਂ 'ਚ ਦੇਖੋ, ਕਹਿੰਦੀ ਆ ਦੇਖ। Very good. ਓਹੋ, ਇਬਾਦਤ ਕੱਲੀ ਰਹਿ ਗਈ। ਓ ਮਾਈ ਗॉड, ਉਹਨੂੰ ਕਹਿ ਰਹੀ ਕਿਉਂ ਲੈ ਕੇ ਗਏ ਹੋ? ਆਜੋ
ਸਲਿੰਗ ਵੀ ਆਏਗੀ ਨੀ ਨਾਲ।
ਆਜੋ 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 ਕਹਿੰਦੀ।
ਹਾਂ, ਸਲਿੰਗ ਵੀ ਆਏਗੀ।
ਲਓ ਜੀ, ਮੇਰੇ ਹੀ ਲੈਪਟਾਪ ਬੈਗ ਲੈਣ ਗਏ ਸੀ ਕਿਉਂਕਿ ਮੇਰਾ ਲੈਪਟਾਪ ਫਟਿਆ ਹੋਇਆ ਸੀ ਬੈਗ, ਤੇ ਮੈਨੂੰ ਮਹਿੰਗਾ ਪਿਆ ਲੈਪਟਾਪ ਬੈਗ। ਮੈਂ ਆਨਲਾਈਨ ਮੰਗਾ ਲੈਂਦਾ, ਮੈਨੂੰ ਸੌਖਾ ਸੀ,
ਹੂੰ
ਤੇ ਮੈਨੂੰ ਬਹੁਤ ਮਹਿੰਗਾ ਪੈ ਗਿਆ। ਮੈਨੂੰ ਇੱਕ ਦੇ ਬਦਲੇ ਦੋ ਲਿਆਣੇ ਪਏ ਨੇ। ਆਹ ਦੇਖੋ ਮੇਰਾ ਲੈਪਟਾਪ ਬੈਗ, ਬਹੁਤ ਸੋਹਣਾ ਯੂਨੀਕ ਲੈਦਰ ਵਿੱਚ। ਆਹ ਮੇਰਾ ਪੁਰਾਣਾ ਬੈਗ, ਆਹ ਮੇਰਾ ਨਵਾਂ ਬੈਗ। ਹੁਣ ਕਿਰਨ ਦਿਖਾਣਗੇ।
ਵੱਡਾ ਹੈ ਨਾ।
ਕਿਰਨ ਨੇ ਲਿਆਂਦਾ ਆਪਣੇ ਲਈ ਬਹੁਤ ਵੱਡਾ ਬੈਗ।
ਆ ਚ ਕੜਛੀ
ਕੜਛੀ ਪਾ ਲਈ ਜਿਹੜੀ ਪਰਮ ਲੈ ਪੈਦਾ ਲੈ ਕੇ ਗਈ ਸੀ।
ਆ ਤੁਹਾਡਾ
ਇੱਕ ਆ ਮੈਂ ਵਾਲਟ ਲੈਤੀ ਛੋਟੀ, ਕਾਰਡ ਹੋਲਡਰ। ਹੁਣ ਆਹ ਵੇਖੋ, ਇਹ ਫਾਲਤੂ ਦਾ ਐਕਸਟਰਾ ਲਿਆਉਣਾ ਪੈ ਗਿਆ ਮੈਨੂੰ, ਪਰ ਇਹਦਾ ਇਹ ਬੈਨੀਫਿਟ ਹੈ, ਇਬਾਦਤ ਦੇ ਸਾਰਾ ਸਮਾਨ ਆ ਜਾਇਆ ਕਰੂਗਾ ਇਹਦੇ।
ਸਮਾਨ ਵੱਡਾ ਕਿਉਂਕਿ ਇਬਾਦਤ ਕਰਕੇ ਨਾ ਮੈਨੂੰ ਸਮਾਨ ਥੋੜਾ ਜ਼ਿਆਦਾ ਚਾਹੀਦਾ ਹੁੰਦਾ ਤਾਂ ਕਰਕੇ।
ਹੂੰ ਚਲੋ ਦੋਸਤੋ, ਤੁਸੀਂ ਦੇਖੋ ਬੈਗ ਤੇ ਮੈਂ ਇਹਦੇ ਚ ਪਾਵਾਂ ਸਮਾਨ ਆਪਣਾ। ਇਹ ਕਿਰਨ ਦਾ ਬੈਗ ਕਿੰਨੇ ਦਾ ਕਿਰਨ ਤੁਹਾਡਾ?
ਦੋ ਹਜ਼ਾਰ ਦਾ, ਇੱਕੀ ਸੌ ਦਾ।
ਇੱਕੀ ਸੌ ਰੁਪਏ ਦਾ। ਇੱਕੀ ਸੌ ਦਾ ਕਿਰਨ ਦਾ ਬੈਗ, ਮੇਰਾ ਮੇਰੇ ਖਿਆਲ ਬਾਰਾਂ ਤੇਰਾਂ ਸੌ ਰੁਪਏ ਦਾ।
ਹੂੰ
ਆਹ ਪਰਸ ਛੋਟਾ ਜਿਹਾ ਚਾਰ ਸੌ ਰੁਪਏ ਦਾ। ਅਠੱਤੀ ਸੌ ਰੁਪਏ ਦਿੱਤਾ ਮੈਨੂੰ, ਪਤਾ ਨਹੀਂ ਕਿੰਨਾ ਦਿੱਤਾ, ਅਠੱਤੀ ਸੌ ਦਿੱਤਾ, ਉਣੰਜਾ ਸੌ ਦਿੱਤਾ। ਉਹ ਵਿੱਚ ਗੂਗਲ ਪੇ ਦੇ ਹੋਏਗਾ, ਪਤਾ ਲੱਗ ਜਾਏਗਾ ਫਿਰ ਉੱਥੇ। ਬਿੱਲ ਪਾਇਆ ਦੇਖੋ ਉਹਨੇ ਵਿੱਚ।
ਬਿੱਲ ਨਹੀਂ ਹੋਣਾ ਮੈਨੂੰ ਲੱਗਦਾ।
ਇਹਦੇ ਚ ਤਾਂ ਨਹੀਂ ਹੈਗਾ। ਹਾਂ, ਤੁਹਾਨੂੰ ਇਹ ਲੱਭ ਗਏ ਨੇ, ਦੱਸਦੇ ਨਹੀਂ ਹੋ।
ਬਹੁਤ ਜ਼ਿਆਦਾ ਇਹਨੇ ਉੱਥੇ ਉੱਦਮ ਮਚਾਇਆ।
ਨਾ।
ਬਿੱਲ ਨਹੀਂ ਪਾਇਆ। ਹਾਂ, ਦੋ ਚੌਂਤੀ, ਹਾਂ, ਉਨਤਾਲੀ ਕੁ ਸੌ ਰੁਪਏ ਲੱਗਿਆ ਮੇਰੇ ਖਿਆਲ 'ਚ।
ਉੱਤੇ ਲਿਖੇ ਹੋਏ ਨੇ।
ਠੀਕ ਹੈ। ਆਹ ਦਿਖਾਣਾ ਤੁਹਾਨੂੰ, ਆਹ ਅੰਦਰੋਂ ਮੇਰਾ ਬੈਗ ਵਿਚਾਰਾ ਸਾਰਾ ਫਟ ਗਿਆ ਸੀ ਤੇ ਹੁਣ ਪੁਰਾਣਾ ਹੋ ਗਿਆ ਸੀ, ਮੇਰਾ ਮਨ ਵੀ ਇਸ ਤੋਂ ਅੱਕ ਗਿਆ ਸੀ। ਮੈਂ ਚੱਲ ਨਵਾਂ ਲੈ ਲਈਏ। ਬੋਰਿੰਗ ਬੋਰਿੰਗ, ਹੁਣ ਬੋਰ ਹੋ ਗਿਆ ਸੀ ਇਸ ਬੈਗ ਤੋਂ। ਵੈਸੇ ਤਾਂ ਬੈਗ ਵਧੀਆ ਸੀ ਇਹ, ਕੱਪੜੇ ਦਾ ਜਿਵੇਂ ਮਰਜ਼ੀ ਯੂਜ਼ ਕੀਤਾ ਇਹਨੂੰ।
ਹੂੰ।
ਆਹ ਕਿਰਨ ਨੇ ਬਣਾ ਲਿਆ ਝੋਲਾ। ਹਾਂਜੀ,
ਆਹ ਆਹ ਵੀ ਵਧੀਆ ਨੇ, ਇਹ ਵੀ ਮੋਢੇ ਤੇ ਪੈ ਜਾਂਦੇ, ਵਧੀਆ ਕੰਫਰਟੇਬਲ।
ਹਨਾ, ਇਹ ਲੰਬੀ ਲੜੀ ਦੀ ਲੋੜ ਨਹੀਂ, ਉਤਾਰ ਕੇ ਰੱਖ ਲਓ।
ਨਾ, ਮੈਂ ਵੈਸੇ ਚੈੱਕ ਕਰ ਰਹੀ ਸੀ ਲਾਉਣ ਦਾ, ਲੰਬੀ ਤਣੀ ਤੇ ਲੋੜ ਨਹੀਂ ਹੈ ਕਿਉਂਕਿ ਫਿਰ ਭਾਰ ਜ਼ਿਆਦਾ।
ਚਲੋ, ਇਬਾਦਤ ਦਾ ਸਮਾਨ ਆ ਜਾਇਆ ਕਰੇਗਾ ਬੇਸਿਕਲੀ। ਦੇਖੋ ਕਿਵੇਂ ਸਮਾਂ ਬਦਲਦਾ ਨਾ, ਪਹਿਲਾਂ ਬੰਦਾ ਸਲਿੰਗ ਲੈਂਦਾ ਕਾਲਜ ਵਿੱਚ, ਫਿਰ ਜਦੋਂ ਨਵਾਂ ਨਵੇਂ ਵਿਆਹ ਦੇ ਥੋੜ੍ਹੇ ਜਿਹੇ ਵਧੀਆ ਥੋੜ੍ਹੇ ਜਿਹੇ ਪਰਸ ਲੈਂਦਾ, ਜੇ ਜਵਾਕ ਹੋ ਜਾਂਦਾ ਵੱਡੇ ਵੱਡੇ ਝੋਲੇ ਲੈਣੇ ਪੈਂਦੇ ਨੇ ਬੱਚਿਆਂ ਦਾ ਸਾਰਾ ਸਮਾਨ ਤਾਂ ਕਿ ਇੱਕੋ 'ਚ ਆ ਜੇ। ਆਹ ਸਾਡਾ ਬੱਚਾ ਦੇਖੋ, ਇਹ ਉੱਥੇ ਦੁਕਾਨ ਤੇ ਉੱਦਮ ਮਚਾਈ ਪਿਆ ਸੀ। ਇੱਕ ਉਹ ਮੈਂ ਮਸਾਜਰ ਮੰਗਾਇਆ ਦੋਸਤੋ, ਉਹਦੇ ਬਾਰੇ ਤੁਹਾਨੂੰ ਬਾਅਦ 'ਚ ਦੱਸਦਾ। ਮੈਨੂੰ ਕਿਸੇ ਫਿਜ਼ੀਓਥੈਰੇਪਿਸਟ ਨੇ ਰਿਕਮੈਂਡ ਕੀਤਾ ਸੀ ਉਹ ਵਾਲਾ, ਉਹ ਖੋਲ੍ਹ ਕੇ ਦਿਖਾਨਾ। ਪਹਿਲਾਂ ਮੈਂ ਬੈਗ ਆਪਣਾ ਆਪਣਾ ਸਮਾਨ ਪਾ ਲਵਾਂ।